Morinda ਵਿੱਚ ਸ਼ਿਵਰਾਤਰੀ ਦਾ ਪਵਿੱਤਰ ਤਿਉਹਾਰ ਧੂਮ-ਧਾਮ ਨਾਲ ਮਨਾਇਆ ਗਿਆ। ਸਵੇਰੇ ਤੋਂ ਹੀ ਪੂਜਾ ਕਰਨ ਵਾਲੇ ਸ਼ਿਵ ਭਗਤਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸਨ। ਭਗਤਾਂ ਲਈ ਲੰਗਰ ਦਾ ਵੀ ਖਾਸ ਪ੍ਰਬੰਧ ਸੀ। ਇਸ ਮੌਕੇ ਸਨਾਤਨ ਧਰਮ ਮੰਦਿਰ ਦੇ ਪ੍ਰਬੰਧਕ ਨੇ ਸਾਡੇ ਨਾਲ ਕੁਝ ਜਾਣਕਾਰੀ ਸਾਂਝੀ ਕੀਤੀ।
ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ। ਅਸੀਂ ਸ਼੍ਰੀ ਸਨਾਤਨ ਧਰਮ ਮੰਦਰ ਕਮੇਟੀ ਵੱਲੋਂ ਭਗਤਾਂ ਦਾ ਇਸ ਮੰਦਰ ਦੇ ਵਿੱਚ ਆਉਣ ਤੇ ਸਵਾਗਤ ਕਰਦੇ ਹਾਂ। ਅੱਜ mahashivratri ਦਾ ਪਰਬ, ਜੋ ਕਿ ਹਿੰਦੁਸਤਾਨ ਨਹੀਂ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਬੜੀ ਉਤਸ਼ਾਹ ਤੇ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਭੋਲੇਨਾਥ ਦਾ ਅੱਜ ਮਹਾ ਪਰਬ ਹੈ, ਇਸ ਲਈ ਦੂਰੋਂ ਦੂਰੋਂ ਲੋਕ, ਦੂਰ ਦੂਰ ਪਿੰਡਾਂ ਤੋਂ, ਸ਼ਹਿਰ ਤੋਂ ਤੇ ਹੋਰ ਕਸਬਿਆਂ ਤੋਂ ਆ ਕੇ ਇਸ ਬੜੇ ਮੰਦਰ ਦੇ ਵਿੱਚ ਆ ਕੇ ਨਤਮਸਤਕ ਹੁੰਦੇ ਨੇ, ਕਿਉਂਕਿ ਸਭ ਤੋਂ ਪੁਰਾਤਨ ਮੰਦਰ ਹੋਣ ਦੇ ਕਾਰਨ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਇਸ ਲਈ ਭਗਤਾਂ ਨੂੰ ਦੇਖਦੇ ਹੋਏ ਮੰਦਰ ਕਮੇਟੀ ਵੱਲੋਂ ਇਸ ਪ੍ਰਸ਼ਾਦ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਹੈ, ਜਿਸ ਦੇ ਵਿੱਚ ਦੁੱਧ ਦਾ ਪ੍ਰਸ਼ਾਦ, ਓਗਲੇ ਦੇ ਆਟੇ ਦਾ ਪ੍ਰਸ਼ਾਦ, ਜੋ ਕਿ ਵਰਤ ਵਾਲੀਆਂ ਮਾਤਾ ਭੈਣਾਂ ਵਾਸਤੇ ਹੁੰਦਾ ਹੈ। ਉਸ ਤੋਂ ਇਲਾਵਾ ਫਰੂਟ ਦਾ ਪ੍ਰਸ਼ਾਦ, ਬਾਥੂ ਦੇ ਲੱਡੂਆਂ ਦਾ ਪ੍ਰਸ਼ਾਦ, ਇਹ ਵੀ ਵਰਤ ਵਾਲੀਆਂ ਮਾਤਾ ਭੈਣਾਂ ਵਾਸਤੇ ਹੈ। ਜਿਨ੍ਹਾਂ ਭਗਤਾਂ ਨੇ ਇਹ ਪੂਜਾ ਦੇ ਵਿੱਚ ਹਿੱਸਾ ਲੈਣਾ ਹੈ ਤੇ ਆਪਣਾ ਪੂਜਾ ਦਾ ਸਮਾਨ ਲੈ ਕੇ ਇਹ ਮੰਦਰ ਵਿੱਚ ਆਓ। ਸਾਡੇ ਕੋਲ ਵੱਲੋਂ ਪੰਡਿਤ ਜੀ ਮਹਾਰਾਜ ਸ਼ੰਕਰ ਮਹਾਰਾਜ ਦੇ ਕੋਲ ਬੈਠ ਕੇ ਤੁਹਾਡੀ ਪੂਜਾ ਵਿਧੀ ਪੂਰਵਕ ਕਰਾਉਂਦੇ ਨੇ। ਭਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਹੁੰਮ ਹੁਮਾ ਕੇ ਆਓ ਤੇ ਭੋਲੇਨਾਥ ਦੇ ਦਰਸ਼ਨ ਪਾਓ ਜੀ। ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ।
ਗੋਵਰਧਨ ਗਊਸ਼ਾਲਾ ਮੰਦਿਰ ਵਿੱਚ ਵੀ ਭਗਤਾਂ ਨੇ ਸ਼ਿਵਰਾਤਰੀ ਦਾ ਪਵਿੱਤਰ ਤਿਉਹਾਰ ਧੂਮ-ਧਾਮ ਨਾਲ ਮਨਾਇਆ। ਸੰਗਤਾਂ ਭਜਨ ਗਾ ਰਹੀਆਂ ਸਨ। ਪੂਜਾ ਅਰਚਨਾ ਲਈ ਲੋਕਾਂ ਦੀ ਭਾਰੀ ਭੀੜ ਸੀ। ਪੇਸ਼ ਹੈ ਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਦੀਆਂ ਕੁਝ ਝਲਕੀਆਂ। Lok Masle channel ਦੇ ਪੇਜ ਨੂੰ ਵੱਧ ਤੋਂ ਵੱਧ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।